ਕਿਸਾਨੀ ਅੰਦੋਲਨ ਵਿਸ਼ਵ ਵਿਆਪੀ ਹੋਣ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਸ਼ੁਰੂ ਹੋਇਆ। ਪੰਜਾਬ ਦੇ ਵਿੱਚੋਂ ਕਿਸਾਨੀ ਅੰਦੋਲਨ ਸ਼ੁਰੂ ਹੋ ਕੇ ਅੱਜ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਹੈ ਤੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਕਿਸਾਨ ਲਗਾਤਾਰ ਡਟੇ ਹੋਏ ਨੇ ਇਸ ਖੇਤੀ ਕਾਨੂੰਨ ਦੇ ਮੁੱਦੇ ਨੂੰ ਲੈ ਕੇ। ਤੇ ਗੱਲਾਂ ਬਾਤਾਂ ਇਹ ਹੁੰਦੀਆਂ ਨੇ ਕਿ ਜੇਕਰ ਕਿਸਾਨ ਅੰਦੋਲਨ ਦੇ ਵਿੱਚ ਡਟੇ ਹੋਏ ਨੇ ਤਾਂ ਪਿੱਛੋਂ ਕਿਸ ਤਰੀਕੇ ਨਾਲ ਸਮਾਂ ਬੀਤਦਾ ਹੋਏਗਾ ਉਹਨਾਂ ਪਰਿਵਾਰਾਂ ਦਾ, ਉਹਨਾਂ ਦਾ ਬੀਬੀਆਂ ਦਾ ਜਾਂ ਉਹਨਾਂ ਦੇ ਬੱਚਿਆਂ ਦਾ, ਜਾਂ ਉਹਨਾਂ ਦੇ ਜਿਹੜੇ ਖੇਤ ਨੇ ਉਹਨਾਂ ਨੂੰ ਕੌਣ ਸਾਂਭਦਾ ਹੋਵੇਗਾ। ਇਸ ਨੂੰ ਲੈ ਕੇ on air the team ਪਹੁੰਚੀ ਹੈਗੀ ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਦੇ ਵਿੱਚ, ਇਹ ਜਾਣਨ ਦੇ ਲਈ ਕਿ ਆਖਰ ਜਿਹੜੇ ਇਸ ਕਿਸਾਨੀ ਅੰਦੋਲਨ ਦੇ ਵਿੱਚੋਂ ਜਿਹੜੇ ਗਏ ਨੇ ਤੇ ਉਹਨਾਂ ਦੇ ਪਰਿਵਾਰ ਨੂੰ ਦੇਖ ਰੇਖ ਦੇ ਲਈ ਤੇ ਉਹਨਾਂ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ, ਕੁਝ ਹਾਸੀਆਂ ਠੇਠਿਆਂ ਦੀਆਂ ਗੱਲਾਂ ਵੀ ਕਰਾਂਗੇ ਤੇ ਹੋਰ ਜਿਹੜੀਆਂ ਇਸ ਮੌਜੂਦਾ ਸਥਿਤੀ ਨੂੰ ਲੈ ਕੇ ਵੀ ਅਸੀਂ ਗੱਲਬਾਤ ਕਰਾਂਗੇ। ਤੇ ਕੁਝ ਬਜ਼ੁਰਗ ਬਾਬੇ ਨੇ, ਇਹ ਉਹ ਪੰਜਾਬ ਦਾ ਸੱਭਿਆਚਾਰ ਹੈ, ਪੰਜਾਬ ਦਾ ਵਿਰਸਾ ਹੈ, ਜਿੱਥੇ ਸੱਥਾਂ ਦੇ ਵਿੱਚ ਰੌਣਕਾਂ ਲੱਗਦੀਆਂ ਨੇ। ਫਿਲਹਾਲ ਜਿਹੜੀ ਵੱਡੀ ਰੌਣਕ ਜਿਹੜੀ ਹੈਗੀ ਆ ਉਹ ਦਿੱਲੀ ਦੇ ਵਿੱਚ ਜਾ ਪਹੁੰਚੀ ਹੈ। ਸਾਡੇ ਵੱਡੀ ਸੰਖਿਆ ਦੇ ਵਿੱਚ ਜਿਹੜੇ ਬਾਬੇ ਨੇ ਉਹ ਹੁਣ ਸੱਥਾਂ ਜਿਹੜੀਆਂ ਨੇ ਉਹ ਦਿੱਲੀ ਦੇ ਬਾਰਡਰਾਂ ਤੇ ਲਗਾ ਕੇ ਉੱਥੇ ਰੌਣਕਾਂ ਜਿਹੜੀਆਂ ਨੇ ਲੱਗੀਆਂ ਨੇ, ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਨੇ, ਸੱਥਾਂ ਦੇ ਵਿੱਚ ਇੱਕ ਦੂਜੇ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਦੁੱਖ ਸੁੱਖ ਸਾਂਝੇ ਹੁੰਦੇ ਨੇ, ਤਾਸ਼ ਖੇਡੀ ਜਾਂਦੀ ਹੈਗੀ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸਾਡੇ ਬਾਬੇ ਜਿਹੜੇ ਨੇ ਆਪਣੇ ਮਨੋਰੰਜਨ ਦਾ ਸਾਧਨ ਬਣਾ ਕੇ ਇੱਕ ਦੂਜੇ ਦੇ ਦੁੱਖ ਸੁੱਖ ਸਾਂਝੇ ਕਰਨ ਦੇ ਲਈ ਇਸ ਮੰਚ ਦੇ ਉੱਤੇ ਇਕੱਠੇ ਹੋਏ ਨੇ। ਇਸ ਬਹਿਮਣ ਦੀਵਾਨਾ ਪਿੰਡ ਦੀ ਇੱਕ ਸੱਥ ਹੈ ਤੇ ਮੈਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਨਾਲ ਗੱਲਬਾਤ ਕਰਕੇ ਤੇ ਉਸ ਮੌਜੂਦਾ ਸਥਿਤੀ ਨੂੰ ਲੈ ਕੇ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੀ ਇਸ ਸਥਿਤੀ ਦੇ ਵਿੱਚ ਉਹ ਗੁਜ਼ਰ ਰਹੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ, ਠੀਕ ਹੋ?
ਠੀਕ ਹੈ, ਚੜ੍ਹਦੀ ਕਲਾ ਜੀ।
ਚਲੋ, ਚੜ੍ਹਦੀ ਕਲਾ ਹੀ ਹੋਣਾ ਚਾਹੀਦਾ ਹੈ, ਕਿਉਂਕਿ ਆਪਾਂ ਜਿਹੜੇ ਪੰਜਾਬੀ ਹੁੰਦੇ ਆ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਤਾਸ਼ ਖੇਡੀ ਜਾ ਰਹੀ ਹੈ ਫਿਰ?
ਹਾਂਜੀ, ਮਨੋਰੰਜਨ ਕਰ ਰਹੇ ਹਾਂ ਜੀ ਆਪਦਾ।
ਤੇ ਸਮਾਂ ਕਿੱਦਾਂ ਦਾ ਲੰਘਦਾ ਹੈਗਾ ਫਿਰ ਜਦੋਂ, ਕਿਉਂਕਿ ਬਾਕੀ ਵੱਡੀ ਸੰਖਿਆ ਦੇ ਵਿੱਚ ਤਾਂ ਆਪਣਾ ਜਿਹੜੇ ਪਿੰਡ ਵਾਲੇ ਨੇ ਉਹ ਤਾਂ ਸਾਰੇ ਉੱਧਰ ਪਹੁੰਚੇ ਹੋਏ ਨੇ ਅੰਦੋਲਨ ਦੇ ਵਿੱਚ, ਉਹਨਾਂ ਦੇ ਪਰਿਵਾਰ ਨੂੰ ਦੇਖ ਰੇਖ ਵਾਸਤੇ ਤੁਸੀਂ ਠੀਕ ਤਾਂ ਉਹ ਕਰ ਰਹੇ ਹੋ?
ਜਿਹੜੇ ਸਾਡੇ ਮਤਲਬ ਕਿਸਾਨ ਦਿੱਲੀ ਬੈਠੇ ਨੇ, ਉਹਨਾਂ ਦਾ ਜਿਹੜਾ ਮਗਰੋਂ ਕਾਰੋਬਾਰ ਹੈ, ਉਹ ਘਰ ਦੇ ਨਾਲ ਉਹਨਾਂ ਸਪੋਰਟ ਕਰਦੇ ਹਾਂ ਅਸੀਂ। ਜੇ ਕੋਈ ਸਾਨੂੰ ਕੋਈ ਲੋੜ ਪੈਂਦੀ ਹੈ, ਰੇਹ ਸਪਰੇਅ ਕਰਾਉਣੀ ਹੈ, ਉਹ ਵੀ ਨਾਲ ਅਸੀਂ ਕਰਾਉਂਦੇ ਹਾਂ, ਅਤੇ ਜੇ ਕੋਈ ਕਿਸੇ ਦੀ ਹੋਰ ਦੀ ਤਕਲੀਫ ਆ, ਉਹ ਅਸੀਂ ਪੂਰੀ ਕਰਦੇ ਹਾਂ। ਅਤੇ ਜੋ ਆਹ ਮੋਦੀ ਨੇ ਕਾਨੂੰਨ ਬਣਾਏ ਹੈ, ਇਹ ਕਹਿੰਦਾ ਵੀ ਜ਼ਿਮੀਂਦਾਰ ਦੇ ਵਾਸਤੇ ਠੀਕ ਹੈ, ਪਰ ਮੈਂ ਮੋਦੀ ਨੂੰ ਬੈਠ ਕੇ ਇਹ ਗੱਲ ਪੁ- ਪੁੱਛਣਾ ਚਾਹੁੰਦਾ ਹੈ ਵੀ ਜੋ ਤੂੰ ਖੇਤੀ ਨਹੀਂ ਕਰਦਾ, ਤੈਨੂੰ ਕਾਨੂੰਨਾਂ ਬਾਰੇ ਪਤਾ ਕੀ ਹੈ? ਜਿਹੜੇ ਇਹ ਕੁ- ਤਿੰਨੇ ਕਾਨੂੰਨ ਹੈ, ਇਹ ਜ਼ਿਮੀਂਦਾਰ ਦੇ ਵਾਸਤੇ ਬਹੁਤ ਹੀ ਭੈੜੇ ਤੇ ਬਹੁਤ ਹੀ ਹੈ। ਰਾਤ ਚੈਨਲ ਚੌਵੀ ਅ, ਸੰਦੀਪ ਗੱਲਾਂ ਕਰ ਰਿਹਾ ਸੀ, ਗਡਕਰੀ ਨੇ ਬਿਆਨ ਦਿੱਤਾ ਵੀ ਜਿਹੜੀ ਮੰਡੀ 'ਚ ਆਮ ਵਿਕਦੀ ਹੈ, ਉਹ ਮੰਡੀ ਸਸਤੀ ਹੈ, ਐਮ ਐਸ ਸੀ ਜਿਹੜੀ ਉਹ ਵੱਧ ਰੇਟ ਤੇ ਹੈ। ਇਸ ਲਈ ਗੌਰਮੈਂਟ ਆਪ ਹੀ ਖੁਦ ਇਹਨੂੰ ਪਤਾ ਹੈ ਵੀ ਇਹ ਚੋਰ ਠੱਗ ਹੈ, ਇਹ ਵੱਡਿਆਂ ਨੂੰ ਮਤਲਬ ਉੱਚਾ ਚੱਕਣ ਵਾਸਤੇ ਜ਼ਿਮੀਂਦਾਰ ਨੂੰ ਮਾਰਦੇ ਆ। ਇਹਦੇ ਤਿੰਨੇ ਕਾਨੂੰਨ ਆਉਣ ਕਰਕੇ ਜ਼ਿਮੀਂਦਾਰ, ਮਜ਼ਦੂਰ, ਆੜ੍ਹਤੀਆ, ਮਤਲਬ ਸਾਰੇ ਜੋ ਧਰਤੀ ਤੇ ਪੈਦਾ ਹੋਏ ਸਾਰੇ ਮ, ਇਸ ਨਾਲ ਮਰਦੇ ਹੈ।
ਬਿਹਾਰ ਦੇ ਵਿੱਚ ਤਾਂ ਦੋ ਹਜ਼ਾਰ ਛੇ ਦੇ ਵਿੱਚ ਏ ਪੀ ਐਮ ਸੀ ਐਕਟ ਜਿਹੜਾ ਸੀਗਾ ਉਹ ਖਤਮ ਹੋ ਗਿਆ ਸੀਗਾ, ਤੇ ਉੱਥੇ ਦੇ ਕਿਸਾਨ ਫਿਰ ਜੇਕਰ ਚੰਗਾ ਕਹਿੰਦੇ ਨੇ ਕੇਂਦਰ ਸਰਕਾਰ, ਤਾਂ ਫਿਰ ਉੱਥੋਂ ਦੇ ਕਿਸਾਨ ਕਿਉਂ ਅੰਦੋਲਨ ਦੇ ਵਿੱਚ ਸ਼ਾਮਲ ਹੋ ਰਹੇ ਨੇ? ਲੱਗਦਾ ਨਹੀਂ ਇਹਨਾਂ ਨੂੰ ਇਹ
ਉਹ ਉੱਥੇ ਉਹਨਾਂ ਨੂੰ ਪੂਰਾ ਭਾਅ ਨਹੀਂ ਮਿਲਦਾ। ਬਿਹਾਰ ਜਿਹੜੀ ਗੌਰਮੈਂਟ ਹੈ, ਸਾਡੇ ਪੰਜਾਬ ਆਪਣੇ ਹਿੰਦੁਸਤਾਨ ਦੇ ਵਿੱਚ ਤੇਈ ਚੀਜ਼ਾਂ ਤੇ ਐਮ ਐਸ ਸੀ ਹੈ। ਸਾਡੇ ਪੰਜਾਬ ਦੇ ਵਿੱਚ ਦੋ ਚੀਜ਼ਾਂ, ਕਣਕ ਤੇ ਝੋਨਾ ਵਿਕਦਾ ਹੈ, ਨਾ ਨਰਮਾ, ਹੋਰ ਕੁਛ ਵੀ ਨਹੀਂ ਵਿਕਦਾ। ਹਰਿਆਣਾ 'ਚ ਵੀ ਇਹੀ ਹੈ। ਬਿ-
ਕਹਿਣ ਨੂੰ ਕਹਿਣ ਨੂੰ ਫਸਲਾਂ ਤੇਈ ਫਸਲਾਂ ਤੇ ਨੇ, ਮੁੱਲ ਕਿਸੇ ਦਾ ਨਹੀਂ ਮਿਲਦਾ,
ਤੇਈ ਫ- ਤੇਈ ਫਸਲਾਂ ਦੇ ਐਮ ਐਸ ਸੀ ਹੈ, ਵਿਕਦੀਆਂ ਦੋ ਫਸਲਾਂ।
ਵਿਕਦੀਆਂ ਉਹ ਵੀ ਪੂਰੇ ਨਹੀਂ ਮਿਲਦਾ।
ਹਾਂ, ਉਹ ਵੀ ਪੂਰਾ ਮੁੱਲ ਨਹੀਂ ਮਿਲਦਾ। ਬਾਕੀ ਜਿਹੜੇ ਬਿਹਾਰ, ਰਾਜਸਥਾਨ, ਜੇ ਇਹ ਕਹਿੰਦੇ ਵੀ ਉਧਰ ਖੁਸ਼ਹਾਲ ਹੈ, ਤੇ ਬਿਹਾਰ ਦਾ ਆ ਕੇ ਨਰਮਾ ਅ, ਝੋਨਾ ਇੱਥੇ ਕਿਉਂ ਆ ਕੇ ਵਿਕਿਆ? ਉੱਥੇ ਇਹ ਹਜ਼ਾਰ, ਗਿਆਰਾਂ ਸੌ, ਨੌ ਸੌ ਨੂੰ ਲੈਂਦੇ ਆ। ਹੁਣ ਮੱਕੀ ਕਹਿੰਦੇ ਆ ਤੁਸੀਂ ਮੱਕੀ ਬੀਜੋ, ਮੱਕੀ ਦਾ ਰੇਟ ਅਠਾਰਾਂ ਸੌ ਸੱਠ ਰੁਪਈਏ ਹੈ ਤੇ ਇਹ ਤੋਂ ਪਹਿਲਾਂ ਛੇ ਸੌ, ਨੌ ਸੌ, ਹਜ਼ਾਰ ਸੌ ਵਿਕੀ ਹੈ। ਹੈਂ ਤੇ ਕਹਿਣ ਨੂੰ ਕੁਛ ਹੈ ਗੌਰਮੈਂਟ ਦੀ ਤੇ ਕਰਦੀ ਕੁਛ ਹੈ। ਜਿਹੜਾ ਮੋਦੀ ਨੇ ਕਾਨੂੰਨ ਬਣਾਏ ਹੈ ਆਪਦੇ ਨੇ, ਬਹੁਤ ਵਧੀਆ ਬਣਾਏ ਹੈ, ਪਰ ਜੇ ਇਹ ਇਸ ਕਾਨੂੰਨ ਨਾ ਬਣਾਉਂਦਾ, ਇਸ ਜ਼ਿੰਦਗੀ ਭਰ ਇਹ ਗੱਦੀ ਤੇ ਬੈਠਾ ਰਹਿੰਦਾ, ਪਰ ਹੁਣ ਆਉਣ ਵਾਲੇ ਇਹਨੂੰ ਗੱਦੀ ਨਹੀਂ ਮਿਲਦੀ।
ਬਾਪੂ, ਇੱਕ ਗੱਲ ਤਾਂ ਹੈਗੀ ਹੈਗੀ ਵੀ ਜੇਕਰ ਅਸੀਂ ਗੱਲ ਕਰੀਏ ਮੋਦੀ ਸਰਕਾਰ ਦੀ, ਤਾਂ ਮੋਦੀ ਸਰਕਾਰ ਨੇ ਇੱਕ ਗੱਲ ਤਾਂ ਬੜੀ ਵਧੀਆ ਕਰਤੀ, ਚੰਗੀ ਕਰਤੀ ਕਿ ਵੀ ਸਾਰੇ ਆਪਾਂ ਜਦੋਂ ਇੱਕ ਆਪਾਂ ਇੱਦਾਂ ਤਾਂ ਨਹੀਂ ਬੈਠਣਾ ਸੀਗਾ ਨਾ। ਉਹ ਦਿੱਲੀ ਬਾਰਡਰ ਦੇ ਉੱਤੇ ਜਿਹੜੇ ਬੈਠੇ ਨੇ, ਉਹਨਾਂ ਦੇ ਵਿੱਚ ਜਿਹੜਾ ਏਕਾ, ਜਿਹੜਾ ਪਿਆਰ, ਹਰਿਆਣੇ ਪੰਜਾਬ ਦਾ ਜਿਹੜਾ ਪਿਆਰ, ਉਹ ਸਾਰਾ ਇਕੱਠਾ ਹੋ ਗਿਆ, ਇਕਜੁੱਟ ਹੋ ਗਿਆ। ਜੇ ਨਾ ਹੁੰਦਾ ਤਾਂ ਰੱਬ ਕਹਿੰਦੇ ਕਿ ਰੱਬ ਜਿਹੜਾ ਕਰਦਾ ਉਹ ਚੰਗਾ ਕਰਦਾ।
ਚੰਗਾ ਹੀ ਕਰਦਾ ਹੈ। ਇਹ ਜਿਹੜਾ ਕੁਛ ਕਰਿਆ, ਇਹ ਕਰਿਆ ਮੋਦੀ ਨੇ ਆਪਦੇ ਵਾਸਤੇ ਚੰਗਾ ਸੀਗਾ, ਪਰ ਉਸ ਦੇ ਵਾਸਤੇ ਮਾੜਾ ਹੋ ਗਿਆ ਤੇ ਸਾਡੇ ਵਾਸਤੇ ਚੰਗਾ ਹੋ ਗਿਆ।
ਹਾਂ, ਪੈ ਗਿਆ ਪੁੱਠਾ, ਸਾਡੇ ਵਾਸਤੇ ਚੰਗਾ ਹੋ ਗਿਆ।
ਜਿਹੜੇ ਸਾਡੇ ਨਾਲ ਹਰਿਆਣਾ ਵਾਲੇ ਪਾ- ਹੁਣ ਹਰਿਆਣਾ ਦੀ ਗੱਲ ਚੱਲੀ ਉੱਥੇ ਐਸ ਵਾਈ ਐਲ ਦੀ, ਉਹ ਕਿਸਾਨ ਕਹਿੰਦੇ ਜੇ ਸਾਡੀ ਜ਼ਮੀਨ ਬਚੂ ਤਾਂ ਸਾਨੂੰ ਪਾਣੀ ਦੀ ਲੋੜ ਹੈ, ਜੇ ਸਾਡੀ ਜ਼ਮੀਨ ਹੀ ਨਹੀਂ ਬਚੀ ਤੇ ਸਾਨੂੰ ਪਾਣੀ ਦੀ ਕੀ ਲੋੜ ਹੈ?
ਹਾਂ, ਸਾਨੂੰ ਤਾਂ ਲੋੜ ਹੀ ਨਹੀਂ।
ਇਹ ਗੌਰਮੈਂਟ ਸਾਨੂੰ ਲੜਾਉਣਾ, ਹਰਿਆਣਾ ਨੂੰ ਤੇ ਪੰਜਾਬ ਨੂੰ ਲੜਾਉਣਾ ਚਾਹੁੰਦੀ ਸੀ, ਪਰ ਕਿਸਾਨ ਜਿਹੜੇ ਹਰਿਆਣਾ ਦੇ ਬਹੁਤ ਸੁਲਝੇ ਹੋਏ ਬੰਦੇ ਹੈ, ਉਹਨਾਂ ਨੂੰ ਪਤਾ ਹੈ ਵੀ ਇਹ ਇੱਕ ਜਿਹੜੀਆਂ ਸਰਕਾਰਾਂ ਇੱਕ ਦੂਜੇ ਨੂੰ ਲੜਾਉਂਦੀਆਂ, ਤੇ ਇਸ ਕਰਕੇ ਉਹਦੇ ਪਾਣੀ ਦਾ ਮੁੱਦਾ ਪਿੱਛੇ ਹੈ, ਪਹਿਲਾਂ ਆਪਦੀ ਜ਼ਮੀਨ ਬਚਾਈਏ ਸੀ। ਹੈ ਜੀ, ਹਾਂ, ਮੁੱਦਾ ਜ਼ਮੀਨ।
ਉਹ ਤਾਂ ਜ਼ਮੀਨ ਦਾ ਪਹਿਲਾਂ। ਬਾਪੂ ਜੀ, ਗੱਲ ਇਹੀ ਹੈ ਕਿ ਵੀ ਜੇਕਰ ਆਪਾਂ ਗੱਲ ਕਰੀਏ ਹਰਿਆਣੇ ਪੰਜਾਬ ਦੀ, ਤਾਂ ਹਰਿਆਣਾ ਪੰਜਾਬ ਜਿਹੜਾ ਹੈਗਾ ਅੱਜ ਇੱਕ ਹੋ ਗਿਆ। ਨਾ ਸਿਰਫ ਮੈਂ ਕਹਿੰਦਾ ਵੀ ਪਹਿਲਾਂ ਹਰਿਆਣਾ ਪੰਜਾਬ ਨਹੀਂ, ਅੱਜ ਪੂਰਾ ਦੇਸ਼ ਦਾ ਕਿਸਾਨ ਇੱਕ ਹੋ ਗਿਆ ਹੈਗਾ।
ਕੋਈ ਪਹਿਲਾਂ ਤੋਂ ਹੀ ਇੱਕ ਆ ਜੀ ਇਹ, ਪਹਿਲਾਂ ਵੀ ਇੱਕ ਹੀ ਸੀਗਾ ਇਹ,
ਚਰਚਾ ਜਿਹੜੀ ਹੈ ਉਹ ਵਿਦੇਸ਼ਾਂ ਦੇ ਵਿੱਚ ਵੀ ਹੋ ਰਹੀ ਹੈਗੀ, ਬਿਲਕੁਲ ਸਾਰੀ ਥਾਂ ਤੇ ਚਰਚਾ ਹੋ ਰਹੀ।
ਪਹਿਲਾਂ ਪਹਿਲਾਂ ਵੀ ਇੱਕੋ ਹੀ ਸੀਗਾ ਇਹ, ਪੰਜਾਬ ਤੇ ਹਰਿਆਣਾ, ਕੋਈ ਦੋ ਨਹੀਂ ਸੀਗੇ। ਇਹ ਤਾਂ ਬਣਾਏ ਸੀ ਸਰਕਾਰਾਂ ਦੇ ਸਿਰਫ ਉਹਨਾਂ ਨੇ ਆਪਦੇ ਰਾਜਾਂ ਲਈ ਵੀ ਇਹ ਸਾਡਾ ਵੱਡਾ ਚੱਲੇ ਚੱਲੂਗਾ, ਇਹਨਾਂ ਨੂੰ ਪਾੜ ਕੇ ਰੱਖੋ ਲੋਕਾਂ ਨੂੰ ਆਪਾਂ ਤੇ ਵੀ ਆਪਣਾ ਹੀ ਚੱਲੀ ਜਾਣਾ ਠੱਕ ਠੱਕਾ ਬਸ। ਹੁਣ ਇਹ ਜਦੋਂ ਇੱਕ ਹੋ ਗਏ, ਹੁਣ ਸਰਕਾਰ ਦੇ ਕੰਨ ਖੁੱਲ੍ਹਦੇ ਆ ਮਾੜੇ ਮੋਟੇ, ਜੇ ਕੋ ਕੰਨ ਖੋਲ ਕੇ ਵੀ ਛੱਡਾਂਗੇ ਭਲਾ ਕਿਤੋਂ ਤੱਕਰ ਭੱਜ ਲੈਣ।
ਅੱਛਾ ਬਾਪੂ, ਐਂ ਦੱਸੋ ਮੈਨੂੰ ਮੈਨੂੰ ਐ ਮੈਨੂੰ ਐਂ ਦੱਸੋ ਕਿ ਵੀ ਹੁਣ ਪਿੰਡਾਂ ਦੀ ਕੀ ਵਿੱਚ ਕੀ ਸਥਿਤੀ ਹੈ ਤੁਹਾਡੇ ਆਪਣੇ ਇੱਥੇ? ਹੁਣ ਜਿਵੇਂ ਹੁਣ ਸਾਰੇ ਤਾਂ ਆਪਣੇ ਅੰਦੋਲਨ ਦੇ ਵਿੱਚ ਗਏ ਹੋਏ ਆ, ਤੇ ਮਗਰ ਕਿਵੇਂ ਤੁਸੀਂ ਦੇਖਦੇ ਹੋ?
ਇਹਦੇ ਮਗਰ ਅਸੀਂ ਹੈਗੇ, ਮਗਰ ਅਸੀਂ ਸਾਂਭੀ ਜਾਂਦੇ ਆ ਸਾਰਾ ਕੁਛ ਉਹਨਾਂ ਦਾ, ਸਾਰਾ ਵਧੀਆ ਸਾਂਭੀ ਜਾਂਦੇ ਆ ਜੀ।
ਮਗਰ ਕਿੱਦਾਂ ਦੇਖਦੇ ਹੋ?
ਕਿਸੇ ਦੀ ਖੇਤੀ ਨਹੀਂ ਖਰਾਬ ਹੋਣ ਦਿੰਦੇਗੇ। ਜੇ ਕਿਸੇ ਭਰਾ ਨੂੰ ਲੋੜ ਹੈਗੀ ਆ ਉਹਦੇ ਜਾਂਦੇ ਆ ਅਸੀਂ, ਹਰੇਕ ਥਾਂ ਜਾਂਦੇ ਆ ਉਹਦੇ, ਦਵਾਈਆਂ ਬੂਟੀਆਂ ਵੀ ਕਰਦੇ ਆ ਜੀ, ਢੋਲੀਆਂ ਹੈਗੀਆਂ ਨਾ ਉਹ ਕਰਾ ਦਈਦੀਆਂ ਨੇ ਉਦੋਂ ਹੀ। ਇਹੋ ਜਿਹਾ ਕੋਈ ਗੱਲ ਨਹੀਂ ਗੀ, ਵਿਹਲੇ ਵੀ ਵਿਹਲੇ ਵੀ ਹੈਗੇ ਆ ਅਸੀਂ, ਵਿਹਲੇ ਟਾਈਮ ਆ ਵੀ ਕੁੱਟਦੇ ਆ ਜੀ, ਵਿਹਲੇ ਟਾਈਮ ਸਭ ਕੁਝ ਹੀ ਭੰਨੀ ਦਾ ਜੀ, ਜਿਵੇਂ ਲੋਟ ਆ ਜੇ ਉਵੇਂ ਹੀ ਭੰਨ ਲਈਦਾ ਹੈਗਾ।
ਵਿਹਲੇ ਟਾਈਮ ਫਿਰ ਆਪਾਂ ਤਾਸ਼ ਖੇਡ ਲੈਂਦੇ
ਹਾਂ ਹਾਂ, ਨੀ- ਨੀਂਦ ਵਧੀਆ ਆਉਂਦੀ ਆ ਜੀ, ਕੋਈ ਠੰਡ ਨਹੀਂ ਗੀ।
ਤੇ ਨੀਂਦ ਸੌਖੀ ਆ ਜਾਂਦੀ ਹੈ ਕਿ ਠੰਡ ਬਹੁਤ ਹੋਵੇ? ਹੈਂ, ਕਿਉਂਕਿ ਇਹ ਹੈ ਨਾ ਵੀ ਜਦੋਂ ਪਰਿਵਾਰ ਤੇ ਅੰਦੋਲਨ ਦੇ ਵਿੱਚ ਬੈਠੇ ਹੈਗੇ ਤੇ ਨੀਂਦ ਤਾਂ ਫਿਰ ਕਿਤੇ ਨਾ ਕਿਤੇ ਇਹ ਹੁੰਦਾ, ਚਿੰਤਾ ਤਾਂ ਹੁੰਦੀ ਹੈ।
ਠੰਡ ਤਾਂ ਸਾਨੂੰ ਹੀ ਨਹੀਂ ਲੱਗਦੀ ਜੀ, ਠੰਡ ਠੰਡ ਤਾਂ ਨਾ ਜਿਹੜੀ ਸਾਨੂੰ ਇਹ ਲੱਗਦੀ ਨਹੀਂ ਇਹ, ਕਿਉਂ ਠੰਡ ਸਾਨੂੰ ਐਂ ਲੱਗਦੀ ਸਾਡੇ ਭਰਾ ਉੱਥੇ ਬੈਠੇ ਆ, ਸਾਨੂੰ ਇੱਥੇ ਠੰਡ ਲੱਗੀ ਤਾਂ ਫਿਰ ਉੱਥੋਂ ਵਾਲੇ ਕੀ ਕਰਨਗੇ? ਉੱਥੇ ਵਾਲੇ ਤਾਂ ਜ਼ਿਆਦਾ ਮਹਿਸੂਸ ਕਰਨਗੇ। ਅਸੀਂ ਜਦੋਂ ਇੱਥੋਂ ਸਾਨੂੰ ਗਰਮਾਇਸ਼ ਦੇਈ ਜਾਂਦੇ, ਉਹਨਾਂ ਨੂੰ ਗਰਮਾਇਸ਼ ਆਈ ਜਾਂਦੀ ਆ, ਸਾਨੂੰ ਦੋ ਦੋਨਾਂ ਧਿਰਾਂ ਨੂੰ ਗਰਮਾਇਸ਼ ਹੀ ਆਈ ਜਾਂਦੀ ਆ ਬਸ।
ਪੰਜਾਬੀ ਤਾਂ ਵੈਸੇ ਨਹੀਂ ਕਿਤੇ ਹਾਰਦੇ।
ਇਹ ਨਹੀਂ ਹਰਦੇ ਜੀ, ਇਹ ਕੌਮ ਹੀ ਐਸੀ ਬਣਾਈ ਆ ਪ੍ਰਮਾਤਮਾ ਨੇ। ਇਹ
ਵੈਸੇ ਇੱਕ ਗੱਲ ਹੈਗੀ ਹੈ ਜੀ, ਪੰਜਾਬ ਤੋਂ ਸ਼ੁਰੂ ਹੋਇਆ ਸੀਗਾ, ਲੋਕ ਲਹਿਰ ਪੰਜਾਬ ਤੋਂ ਸ਼ੁਰੂ ਹੋਈਗੀ ਤੇ ਸਾਰੇ ਪਾਸੇ ਅੰਦੋਲਨ ਚੱਲ ਰਹੇ।
ਪੰਜਾਬ ਤੋਂ ਸ਼ੁਰੂ ਹੁੰਦੀ ਆ ਜੀ, ਪਹਿਲਾਂ ਤੋਂ ਹੀ ਪੰਜਾਬ ਤੋਂ ਹੋਈ, ਅੱਜ ਨਹੀਂ ਹੋਈ ਇਹ। ਪਹਿਲਾਂ ਵੀ ਜਿਹੜੇ ਜਿਉਂ ਦੁਨੀਆ ਸਾਜੀ ਇੱਥੋਂ ਹੀ ਚੱਲੀਆਂ ਨੇ ਇਹ, ਸਾਡੇ ਗੁਰੂ ਗੋਬਿੰਦ ਸਿੰਘ ਵੀ ਇੱਥੋਂ ਹੀ ਚੱਲੇ ਨੇ।
ਇਤਿਹਾਸ ਖੋਕ ਲੈਣ
ਹਾਂ, ਉਹ ਵੀ ਸਾਰਾ ਇੱਥੋਂ ਪਤਾ ਲੱਗ ਜਾਂਦਾ ਜੇ ਇਤਿਹਾਸ ਵੀ ਫਰੋਲ ਲੈਣਗੇ, ਉਹ ਫਰੋਲ ਲੈਣ। ਇਹ ਹਰੇਕ ਦੀ ਰੱਖਿਆ ਕਰੀ ਆ ਸਾਡੀ ਸਿੱਖ ਕੌਮ ਨੇ, ਕਿਸੇ ਹਿੰਦੂ ਵੀਰ ਦੀ ਵੀ, ਹਰੇਕ ਦੀ ਵੀ ਰੱਖਿਆ ਕਰੀ ਵੀ ਆ।
ਕੇਂਦਰ ਸਰਕਾਰ ਨੂੰ ਤਾਂ ਹੁਣ ਪਤਾ ਲੱਗ ਗਿਆ ਵੀ ਪੰਜਾਬੀਆਂ ਨਾਲ ਪੰਗਾ ਗਲਤ ਲੈ ਲਿਆ।
ਪੰਜਾਬੀਆਂ ਨਾਲ ਗਲਤ ਲੈ ਲਿਆ ਬਸ। ਅੱਗੇ ਅੱਗੇ ਉਹਨੂੰ ਅੱਗੇ ਉਹਨਾਂ ਦੀ ਮਰਜ਼ੀ ਹੈ ਜਾਂ ਸਾਡੀ ਮਰਜ਼ੀ ਹੈ ਵੀ ਜੋ ਕੁਛ ਹੋਣਾਗਾ, ਚਾਹੇ ਉਹਨਾਂ ਨਾਲ ਹੋਣਾ ਚਾਹੇ ਸਾਡੇ ਨਾਲ ਹੋਣਾਗਾ। ਹੋ ਸਕਦਾ ਵੀ ਉਹਨਾਂ ਨਾਲ ਹੀ ਹੋ ਜਾਏ, ਅਸੀਂ ਬਚ ਰਹਾਂਗੇ, ਸਾਡੇ ਤੇ ਪਰਮਾਤਮਾ ਦਾ ਹੱਥ ਹੈਗਾ ਗਾ, ਉਹਨਾਂ ਦੇ ਖਿਲਾਫ ਵੀ ਹੋ ਸਕਦਾ।
ਅੱਛਾ, ਇੱਕ ਗੱਲ ਹੋਰ ਹੈ ਕਿ ਵੀ ਜਿੱਦਾਂ ਹੁਣ ਜਿਹੜੀ ਠੰਡ ਠੰਡੀਆਂ ਰਾਤਾਂ ਸ਼ੁਰੂ ਹੋ ਗਈਆਂ ਨੇ, ਨੀਂਦ ਬੜੀ ਔਖੀ ਆਉਂਦੀ ਹੋਣੀ, ਕਿਉਂਕਿ ਆਪਦੇ ਜਿਹੜੇ ਘਰ ਦੇ ਕੰਮ ਜਿਹੜੇ ਹੈਗੇ ਨੇ ਉਹ ਖਤਮ ਨਹੀਂ ਹੁੰਦੇਗੇ, ਤੇ ਆਪਾਂ ਅੱਜ ਸਾਰੇ ਪਿੰਡ ਦੇ ਕੰਮਕਾਜ ਤੁਸੀਂ ਦੇਖ ਰਹੇ ਹੋਗੇ, ਤਾਂ ਫਿਰ ਮਤਲਬ ਇਹ ਵੀ ਕਿਤੇ ਨਾ ਕਿਤੇ ਗੱਲ ਹੁੰਦੀ ਹੋਣੀ ਹੈ ਕਿ ਵੀ ਜਿਹੜੀ ਨੀਂਦ ਹੈਗੀ ਹੈਗੀ ਪੈਂਦੀ ਆ ਜਾਂਦੀ ਹੋਣੀ ਹੈ ਫਿਰ ਤਾਂ ਥੱਕੇ ਨੂੰ ਤਾਂ
ਇਹਨੂੰ ਨੀਂਦ ਵੱਧ ਆਉਂਦੀ ਹੈ ਜੀ ਸਮਾਂ, ਥੱਕੇ ਨੂੰ ਹੋਏ ਨੂੰ ਨੀਂਦ ਵੱਧ ਆਉਂਦੀ ਆ, ਘੱਟ ਨਹੀਂ ਆਉਂਦੀ ਸਮਾਂ ਉਹਨੂੰ, ਵੱਧ ਆਉਂਦੀ ਆ ਥੱਕੇ ਵੇ ਨੂੰ। ਇਹ ਤਾਂ ਸੂਲਾਂ ਤੇ ਵੀ ਆ ਜਾਂਦੀ ਆ ਨੀਂਦ, ਐਸੀ ਚੀਜ਼ ਆ।
ਮਤਲਬ ਥਕਾਨ ਜ਼ਰੂਰੀ ਹੈ।
ਹਾਂ, ਥਕਾਨ ਜ਼ਰੂਰੀ ਆ। ਜਿਹੜਾ ਵਿਹਲੇ ਨੂੰ ਨੀਂਦ ਨਹੀਂ ਆਉਂਦੀ ਗੀ, ਉਹਨੂੰ ਤਾਂ ਨੀਂਦ ਹੀ ਨਹੀਂ ਆਉਂਦੀ ਗੀ।
ਤੇ ਜਿਹੜੇ ਹੀਟਰ ਲਾ ਲਾ ਕੇ ਪੈਂਦੇ ਨੇ,
ਉਹਨਾਂ ਨੂੰ ਉਹ ਉਹਨਾਂ ਨੂੰ ਸੇਕ ਮਾਰੀ ਜਾਂਦਾ ਹੀਟਰ ਦਾ, ਉਹਨਾਂ ਨੂੰ ਨੀਂਦ ਕਿੱਥੋਂ ਆਊਗੀ?
ਉਸੇ ਉਹ ਬਿਜਲੀ ਤੋਂ ਡਰੀ ਜਾਂਦੇ, ਸਾਡੇ 'ਚ ਕਰੰਟ ਨਾ ਆ ਜਾਏ ਕਿਤੇ, ਸਾਨੂੰ ਸੁੱਤੇ ਪੈਣ ਦਾ ਦੱਬ ਨਾ ਲਵੇ। ਸਾਨੂੰ ਸਾਨੂੰ ਕੋਈ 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 ਠੰਡ ਦਾ ਨਹੀਂ, ਕੋਈ ਗਰਮੀ ਦਾ ਨਹੀਂ ਗਾ, ਜਿੱਥੇ ਪਏ ਆ ਉੱਥੇ ਨੀਂਦ ਆ ਜਾਂਦੀ ਆ। ਪਰਮਾਤਮਾ ਦਾ ਹੱਥ ਹੈਗਾ ਸਿਰ ਤੇ, ਇਹ ਸਾਡੀ ਰੱਖਿਆ ਕਰਦਾ ਗਾ। ਸੱਪਾਂ ਦੇ ਸਿਰ ਲਤੜਦੇ ਹਾਂ ਅਸੀਂ ਦਿਨ ਰਾਤ ਅਸੀਂ, ਸਾਨੂੰ ਕਿਸੇ ਕਿਸੇ ਸੱਪ ਸਲੂਤੀ ਦਾ ਕੋਈ ਡਰ ਨਹੀਂ ਗਾ। ਇਹਨਾਂ ਚੀਜ਼ਾਂ ਤੋਂ ਅਸੀਂ ਰਹਿਤ ਹੈਗੇ ਹਾਂ। ਪਰਮਾਤਮਾ ਦੀ ਦੇਣ ਹੁੰਦੀ ਆ ਸਾਡੇ ਤੇ ਬਸ, ਹੋਰ ਕਿਸੇ ਦਾ ਨਹੀਂ ਆ, ਨਾ ਕਿਸੇ ਸਰਕਾਰ ਦਾ ਗਾ, ਕਿਸੇ ਦਾ ਵੀ ਹੱਥ ਹੀ ਨਹੀਂ ਗਾ, ਇਕੱਲੀ ਪਰਮਾਤਮਾ ਦਾ ਗਾ। ਨੰਗੇ ਪੈਰੀਂ ਫਿਰਦੇ ਹਾਂ, ਭਲਾ ਕੁਛ ਸੋਝ ਤਾਂ ਵੀ ਕੋਈ ਗੱਲ ਨਹੀਂ ਗੀ ਸਾਨੂੰ, ਨਾ ਨਾ ਸਾਨੂੰ ਡਰ ਆ, ਨਾ ਸਾਨੂੰ ਮਕਾਨਾਂ ਦਾ ਡਰ ਆ, ਕੱਚੇ ਦਾ ਨਹੀਂ ਪੱਕੇ ਦਾ ਨਹੀਂ ਆ, ਜਿੱਥੇ ਪੈ ਗਏ ਉੱਥੇ ਪੈ ਗਏ, ਸਿੱਟ ਕੇ ਚਾਦਰ ਉੱਥੇ ਨੀਂਦ ਆ ਜਾਂਦੀ ਆ।
ਜਿਹੇ ਜਿਹੇ ਇੱਥੇ ਬੈਠੇ ਹੋਗੇ ਉਹੋ ਜਿਹੇ ਅੰਦੋਲਨ ਦੇ ਵਿੱਚ ਬਹਿ ਜਾਂਦੇ ਕਿ ਆਪਣਾ ਕੀ ਹੈਗਾ, ਉਹ ਤਾਂ ਤਾਂ ਜ- ਵਾਪਸ ਹੀ ਕਰਾ ਕੇ ਮੁੜਨਾ ਫਿਰ ਤਾਂ।
ਹਾਂ, ਵਾਪਸੀ ਕਰਾ ਕੇ ਆਉਣਾ ਜੀ, ਜਿੰਨਾ ਚਿਰ ਭਲਾ ਕਿੰਨਾ ਚਿਰ ਹੀ ਲੱਗੇ ਜੇ, ਭਲਾ ਦਸ ਸਾਲ ਲੱਗ ਜਾਣ ਸਾਨੂੰ, ਮੈਂ ਕਿਹਾ ਆਉਂਦੇ ਨਹੀਂ, ਵਾਪਸ ਨਹੀਂ ਆਉਂਦੇਗੇ।
ਉਹਨਾਂ ਚਿਰ ਆਉਂਦੇ ਨਹੀਂ, ਆਉਂਦੇ ਨਹੀਂ, ਮੁੜਦੇ ਨਹੀਂ। ਹਾਂ, ਬਸ ਨਹੀਂ, ਬਸ।
ਜਿਹੜੇ ਪੁਲਾਈਟ ਦੀ ਪਾਣੀ ਟੱਪ ਗਿਆ ਵਾਪਸ ਨਹੀਂ ਆਉਂਦਾ ਜੀ, ਉਹ ਉਹ ਤਾਂ ਉਧਰ ਹੀ ਟੱਪੂਗਾ।
ਹਾਂ, ਹੈਂ।
ਬਾਪੂ ਜੀ ਐਵੇਂ ਕਹਿੰਦੇ ਨੇ ਕਿ ਵੀ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚੋਂ ਫੰਡਿੰਗ ਫੰਡ ਕਿੱਥੋਂ ਆ ਰਿਹਾ, ਪੈਸਾ ਕਿੱਥੋਂ ਆ ਰਿਹਾ, ਉਹਨਾਂ ਨੂੰ ਕੀ ਦੱਸੀਏ ਕਿ ਵੀ ਬਾਬੇ ਨਾਨਕ ਦਾ ਨਗ- ਲੰਗਰ ਜਿਹੜਾ ਹੈਗਾ ਉਹ ਕਦੇ ਨਹੀਂ ਮੁੱਕਣ ਵਾਲਾ।
ਇਹ ਬਾਬੇ ਨਾਨਕ ਦਾ ਹੀ ਲੰਗਰ ਹੈ ਜੀ, ਕੋਈ ਕਿਸੇ ਨੂੰ ਪਤਾ ਲੱਗਦਾ ਉੱਥੇ ਵੀ ਕਿੱਥੋਂ ਕੁਛ ਆਈ ਜਾਂਦਾ ਹੈ? ਕੋਈ ਸਮਝ ਨਹੀਂ ਆਉਂਦਾ ਕਿੱਥੋਂ ਭੂਰੇ ਫੜਾ ਜਾਂਦੇ ਆ, ਕਿੱਥੋਂ ਗਦੈਲੇ ਫੜਾ ਜਾਂਦੇ ਆ, ਕਿੱਥੋਂ ਪਿੰਨੀਆਂ ਤੁਰੀਆਂ ਆਉਂਦੀਆਂ, ਕਿੱਥੋਂ ਗਾਜਰ ਬਾਗ ਤੁਰਿਆ ਆਉਂਦਾ। ਇਹ ਬਾਬੇ ਲੰਗਰ ਨਾਨਕ ਦਾ ਲੰਗਰ ਲੱਗਿਆ ਇਹ ਜੀ। ਹਾਂ,
ਇੱਥੇ ਫਿਰ ਤਾਸ਼ ਖੇਡੀ ਜਾਂਦੇ ਹੋ, ਕਿਹੜੀ ਗੇਮ ਕਿਹੜੀ ਲਾਈ ਹੈ ਤੁਸੀਂ?
ਇਹ ਜੀ ਦਹਿਲਾ ਕੁੱਟ ਜੀ, ਦਹਿਲਾ ਕੁੱਟ ਜੀ।
ਹੈਂ, ਦਹਿਲਾ ਕੁੱਟਾ। ਫਿਰ ਕੌਣ- ਕਿਹੜਾ ਦਹਿਲਾ ਕੁੱਟਦਾ, ਕਿਹਨੇ ਕੁੱਟਦਾ?
ਹਾਂ ਹਾਂ, ਇਹ ਇਹਨਾਂ ਨੇ ਕੁੱਟਤਾ ਕਿਰਾਂ, ਹਜੇ ਸਾਡੀ ਵਾਰੀ ਆਊਗੀ।
ਅਸੀਂ ਭੰਨ ਤੇ ਜੀ ਆਨੇ, ਅਸੀਂ ਭੰਨ ਤੇ ਆਨੇ ਇਹਨਾਂ ਦੇ, ਹੁਣ ਹੁਣ ਅਸੀਂ ਚੱਕ ਲੈਣੇ ਆ ਬਸ ਆਵੇ।
ਹਾਂ
ਮੈਂ ਅ, ਮ, ਸਰਦਾਰ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਉੱਨੀ ਸੌ ਛਿਆਹਠ ਦੇ ਵਿੱਚ ਆਪਣੇ ਪ੍ਰਧਾਨ ਮੰਤਰੀ ਅ, ਲਾਲ ਬਹਾਦਰ ਸ਼ਾਸਤਰੀ ਸੀ, ਉਦੋਂ ਉਹਨਾਂ ਨੇ ਗੁ- ਗੁਜਰਾਤ ਦੇ ਵਿੱਚ ਓਪਨ ਜ਼ਮੀਨ ਕਰੀ ਸੀ। ਪੰਜਾਬ ਦੇ ਜ਼ਿਮੀਂਦਾਰਾਂ ਨੇ ਜਾ ਕੇ ਉੱਥੇ ਜਾ ਕੇ ਜ਼ਮੀਨ ਆਪਦੀ ਆਬਾਦ ਕਰੀ, ਖਰੀਦੀ, ਰਜਿਸਟਰੀਆਂ ਹੋਈਆਂ। ਉਹ ਮੋਦੀ ਉਹਨੇ ਜ਼ਮੀਨ ਖੋਈ ਜਾਂਦਾ ਹੈ। ਤੇ ਹੁਣ ਮੁੜ ਰਹਿੰਦਾ ਖੁੰਦਾ ਪੰਗਾ ਪੰਜਾਬ ਨਾਲ ਲੈ ਲਿਆ। ਪੰਜਾਬ ਨਾਲ ਮ- ਮਤਲਬ ਇਹਨੇ ਬਹੁਤ ਮਤਲਬ ਗਲਤੀ ਕਰੀ ਜੋ ਆਪਦੀ ਇਹਨੇ ਪੰਗਾ ਲੈ ਕੇ ਇਹ ਮੁੜ ਕੇ ਸਿਰੇ ਨਹੀਂ ਚੜ੍ਹਦਾ ਕਦੇ ਵਾਸਤੇ ਵੀ। ਇਹਦਾ ਇਹਦਾ ਮਤਲਬ ਪੁੱਤ ਪੋਤੇ ਯਾਦ ਕਰਨਗੇ ਵੀ ਪੰਜਾਬ ਨਾਲ ਪੱਤਾ ਲਾਇਆ ਸੀ ਸਾਡੇ ਪੁੱਤ ਪ੍ਰਧਾਨ ਮੰਤਰੀ ਨੇ।
ਬਾਈ ਜੀ ਤੁਸੀਂ ਬਾਹਲਾ ਪਿੱਛੇ ਬੈਠੇ ਹੋ, ਥੋੜਾ ਜਿਹਾ ਅੱਗੇ ਨੂੰ ਆ ਜਾਓ, ਮੈਨੂੰ ਗੱਲ ਕਰਨੀ ਸੌਖੀ ਹੋ ਜਾਣੀ। ਤੁਸੀਂ ਆ ਜਾਓ, ਤੁਸੀਂ ਆ ਜਾਓ, ਅੱਗੇ ਨੂੰ ਆ ਜਾਓ। ਅੱਛਾ, ਇੱਕ ਗੱਲ ਤਾਂ ਹੈਗੀ ਕਿ ਬਾਪੂ ਵਰਗਿਆਂ ਨੇ ਜਿਹੜੇ ਸੀ ਸਾਡੇ ਵਰਗਿਆਂ ਨੇ ਉਹਨਾਂ ਨੇ ਤਾਂ ਸੰਤਾਲੀ ਵੇਖੀ, ਤੇ ਜਿਹੜੇ ਸਾਡੇ ਬਾਪੂ ਨੇ ਪਿਓ ਨੇ ਉਹਨੇ ਚੁਰਾਸੀ ਵੇਖੀ, ਤੇ ਆਪਾਂ ਹੁਣ ਦੋ ਹਜ਼ਾਰ ਵੀਹ ਵੇਖੀ ਜਾਂਦੇ ਹੈਗੇ।
ਦਿੱਲੀ ਦਾ ਅੰਦੋਲਨ ਵੇਖਿਆ ਜੀ ਕਹਿੰਦਾ ਪਹਿਲੀ ਵਾਰ।
ਦਿੱਲੀ ਵਾਲਾ ਅੰਦੋਲਨ ਵੇਖਿਆ, ਪਹਿਲੀ ਵਾਰ ਵੇਖਿਆ ਹੈਗਾ, ਤੇ ਇਹ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਹੋ ਜਿਹਾ ਅੰਦੋਲਨ ਹੋਇਆ,
ਹਾਂਜੀ, ਪਹਿਲੀ ਵਾਰ ਜ਼ਿੰਦਗੀ 'ਚ। ਹਾਂਜੀ, ਪਹਿਲਾਂ ਤਾਂ ਨਹੀਂ ਹੋਇਆ ਜੀ, ਇਹ ਪਹਿਲੀ ਵਾਰੀ ਹੋਇਆ ਤਾਂ ਜੀ।
ਇਹੋ ਜਿਹਾ
ਹਾਂਜੀ, ਇੰਨਾ ਭਾਰੀ ਤੇ ਜ਼ਿਆਦਾ ਜੀ। ਹਾਂਜੀ,
ਵੱਡਾ ਇਤਿਹਾਸਿਕ ਅੰਦੋਲਨ ਜਿਹੜਾ ਹੈਗਾ ਸਾਰਿਆਂ ਨੂੰ ਯਾਦ ਰਹੂ।
ਯਾਦ ਰਹੂਗਾ ਇਹ ਤਾਂ, ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ ਜੀ, ਇਤਿਹਾਸ ਲਿਖਿਆ ਜਾਊਗਾ ਜੀ ਇਹ ਦਿੱਲੀ ਵਾਲਾ ਜੀ।
ਅੱਛਾ, ਜਿਹੜੀਆਂ ਸ਼ਹਾਦਤਾਂ ਵੀ ਬੜੀਆਂ ਜ਼ਿਆਦਾ ਵੇਖਣ ਨੂੰ ਮਿਲ ਰਹੀਆਂ ਨੇ, ਸੱਠ ਤੋਂ ਵੱਧ ਪਾਰ ਹੋ ਗਈ ਹੈਗੀ ਹਨਾ, ਤੇ
ਵੇਖਦੇ ਆ ਜੀ, ਬਹੁਤ ਭੈੜੀ ਗੱਲ ਆ ਜੀ ਜੇ ਲੋਕਾਂ ਦੀਆਂ ਜਾਨਾਂ ਜਾਈ ਜਾਂਦੀਆਂ ਉੱਥੇ ਜੀ। ਤੇ ਆਪਾਂ ਨੂੰ ਮੋਦੀ ਨੂੰ ਚਾਹੀਦਾ ਜੀ ਆਪਣੇ ਵਾਸਤੇ ਕੁਛ ਸੋਚੇ ਜੀ।
ਮੋਦੀ ਤਾਂ ਫੋਨ ਕਰਕੇ ਸੌਰਵ ਗਾਂਗੁਲੀ ਨੂੰ ਪੁੱਛਦਾ ਹੈਗਾ ਵੀ ਤੇਰੀ ਤਬੀਅਤ ਠੀਕ ਹੈ ਹੁਣ?
ਆਪਾਂ ਨੂੰ ਪੁੱਛੇ ਜੀ, ਉਹਨਾਂ ਨੂੰ ਆਪਾਂ ਨੂੰ ਕੀ ਪਤਾ ਜੀ, ਪੁੱਛੇ ਨਾ ਪੁੱਛੇ ਜੀ। ਹੂੰ ਬਾਕੀ ਮੋਦੀ ਨੇ ਜੀ ਪੰਜਾਬੀਆਂ ਦੀ ਸਿਰ ਤੇ ਪੂਛ ਤੇ ਜਿਵੇਂ ਪੈਰ ਰੱਖ ਕੇ ਪੰਗਾ ਲੈਣਾ, ਉਹ ਪੰਗਾ ਲੈ ਲਿਆ ਜੀ ਮੋਦੀ ਨੇ। ਹੁਣ ਵੇਖੋ ਕਿਹੜਾ ਨਿਬੜਦਾ ਜੀ, ਇਹਦਾ ਸਿੰਗ ਫਸ ਗਿਆ ਜੀ, ਉੱਥੇ ਪਤਾ ਲੱਗੂ ਹੁਣ ਦਿੱਲੀ ਜਾ ਕੇ।
ਜਾਂ ਤਾਂ ਹੁਣ ਜਾਂ
ਹਾਂਜੀ।
ਬਾਪੂ ਜੀ ਠੀਕ ਕਹਿੰਦੇ ਨੇ ਇਹ?
ਠੀਕ ਕਹਿੰਦੇ ਆ ਜੀ, ਠੀਕ ਕਹਿੰਦੇ ਆ ਜੀ।
ਤੁਸੀਂ ਦੱਸ ਦਿਓ ਕੁਝ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਠੀਕ ਆ।
ਮਾਸਟਰ ਜੀ ਆ ਜਾਓ, ਤੁਸੀਂ ਪਿੰਡ ਦੇ ਮਾਸਟਰ ਹੋ। ਮਾਸਟਰ ਜੀ ਇੱਧਰ ਦੀ ਆ ਜਾਓ, ਮੈਨੂੰ ਐਂ ਦੱਸ ਦਿਓ ਕਿ ਵੀ ਮੈਂ ਇੱਧਰ ਦੀ ਆ ਜਾਂਦਾ, ਮੈਂ ਤੁਹਾਡੇ ਕੋਲ ਦੀ ਆ ਜਾਂਦਾ ਗਾ, ਮੈਂ ਤਾਂ ਬਾਬਿਆਂ ਨਾਲ ਗੱਲਾਂ ਬਾਤਾਂ ਕਰੀ ਜਾਂਦਾ, ਤੁਸੀਂ ਥੋੜ੍ਹਾ ਜਿਹਾ ਇੱਧਰ ਨੂੰ ਆ ਜਾਓ। ਮੈਨੂੰ ਐਂ ਦੱਸ ਦਿਓ ਕਿ ਵੀ ਕਿਹੜੇ ਇਸੇ ਪਿੰਡ ਦੇ ਵਿੱਚ ਡਿਊਟੀ ਹੈ ਤੁਹਾਡੀ?
ਹਾਂ, ਡਿਊਟੀ ਸੀ ਜੀ, ਰਿਟਾਇਰ ਆ, ਰਿਟਾਇਰ ਆ ਸਰ।
ਰਿਟਾਇਰ ਹੋ ਗਏ ਹੋ
ਹਾਂ, ਪੈਨਸ਼ਨ ਲੈਣੀ।
ਤੇ ਹੁਣ ਜਿਹੜਾ ਕਿਸਾਨੀ ਅੰਦੋਲਨ ਤੁਸੀਂ ਇਤਿਹਾਸ 'ਚ ਪਹਿਲੀ ਵਾਰੀ ਵੇਖਿਆ ਹੋਣਾ ਕਿ ਵੀ ਇਹ ਜਿਹਾ ਅੰਦੋਲਨ।
ਇਹ ਤਾਂ ਬੀਜੇਪੀ ਦੇ ਛਿੱਤਰ ਪੈਣਗੇ ਜਦੋਂ ਪੰਜਾਬ ਦੇ ਕਹਿਣਗੇ ਗੋ ਬੈਕ ਨਾਰਾ ਲੱਗੂ। ਇਹਨਾਂ ਨੂੰ ਪਿੰਡ 'ਚ ਨਹੀਂ ਕਿਸੇ ਨੇ ਵੜਨ ਦੇਣਾ, ਕਿਸੇ ਪਿੰਡ 'ਚ ਵੀ। ਇਹ ਇਕੱਲਾ ਪੰਜਾਬ ਨਾ ਸਮਝੋ, ਮੇਰੇ ਖਿਆਲ ਸਾਰੀ ਆਪਣੀ ਜਿਹੜਾ ਹਿੰਦੁਸਤਾਨ ਹੈ, ਕੋਈ ਕੋਈ ਨਹੀਂ।
ਇਹ ਤਾਂ ਕਹਿੰਦੇ ਕਿ ਵੀ ਕਿਸਾਨਾਂ ਨੂੰ ਗੁੰਮਰਾਹ ਕਰੀ ਜਾਂਦੇ ਨੇ।
ਨਹੀਂ, ਗੁੰਮਰਾਹ ਕਰਦੇ ਉਹ ਖਰੀਦੇ ਹੋਏ ਇਹਨਾਂ ਦੇ ਬੰਦੇ।
ਇਹ ਤਾਂ ਕਹਿੰਦੇ ਵੀ ਇਹ ਕਾਮਰੇਡਾਂ ਕਾਮਰੇਡਾਂ ਦਾ ਅੰਦੋਲਨ ਹੈ ਇਹ, ਜਾਂ ਕੋਈ ਪਾਰਟੀ ਬਾਜੀ ਵਾਲਿਆਂ ਦਾ, ਕਾਂਗਰਸ ਜਿਹੜੀ ਹੈਗੀ ਗੁੰਮਰਾਹ ਕਰੀ ਜਾਂਦੀ ਹੈਗੀ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨ ਨੇ।
ਕਿਸੇ ਨੇ ਕਿਸੇ ਨਹੀਂ ਨਹੀਂ, ਕ- ਕਿਸੇ ਦਾ ਨਹੀਂ, ਇਹ ਸਿੰਗਲ ਕਿਸਾਨਾਂ ਦਾ ਹੈਗਾ, ਕੋਈ ਕਿਸੇ ਅਮਦਾਦ ਨਹੀਂ ਹੁੰਦੀ, ਇਹਦਾ ਬਾਬੇ ਦਾ ਲੰਗਰ ਹੈ, ਆਈ ਜਾਂਦਾ।
ਲੰਗਰ ਤਾਂ ਆਈ ਜਾਂਦਾ ਹੈਗਾ, ਪਰ ਜਿਹੜਾ ਅੰਦੋਲਨ ਜਿਹੜਾ ਹੈਗਾ ਕਹਿੰਦੇ ਕਿ ਵੀ ਜਿਹੜੇ ਮੋਢੇ ਮੋਢੀ ਬਣੇ ਹੋਏ ਨੇ, ਜਿਹੜੇ ਮੂਹਰੇ ਲੱਗ ਕੇ ਜਿਹੜੇ ਇਸ ਅੰਦੋਲਨ ਨੂੰ ਚਲਾ ਰਹੇ ਨੇ, ਤੇ ਉਹ ਤਾਂ ਕਾਮਰੇਡ ਨੇ ਤੇ ਜਾਂ ਕਾਂਗਰਸ ਪਾਰਟੀ ਹੈ ਜਾਂ ਕੋਈ ਹੋਰ ਪਾਰਟੀਆਂ ਨੇ ਜਿਹੜੀਆਂ ਕਿ ਕਿਸਾਨਾਂ ਨੂੰ ਗੁੰਮਰਾਹ ਕਰ।
ਨਹੀਂ, ਕੋਈ ਨਹੀਂ, ਸਿੰਗਲ ਸਿੰਗਲ ਪਾਰਟੀ ਹੈ, ਸਿਰਫ ਕਿਸਾਨ ਹੈ। ਬ- ਹੁਣ ਸਾਰੇ ਹਿੰਦੁਸਤਾਨ ਜੁੜ ਗਿਆ, ਲੋਕ ਲਹਿਰ ਬਣ ਗਈ, ਸਾਰੇ ਜੁੜ ਗਏ।
ਹੁਣ ਹੁਣ ਲੋਕ ਲਹਿਰ ਬਣ ਗਈ ਤੇ ਬਿਲਕੁਲ ਹਾਂਜੀ,
ਲੋਕ ਲਹਿਰ ਪਹਿਲਾਂ ਵੀ ਲੋਕ ਲਹਿਰ ਚੱਲਦੀ ਆਈ ਹੈ, ਇਹ ਅੰਗਰੇਜ਼ਾਂ ਵੇਲੇ ਵੀ ਲੋਕ ਲਹਿਰ ਹੀ ਚੱਲੀ ਸੀਗੀ, ਉਦੋਂ ਵੀ ਅੰਗਰੇਜ਼ਾਂ ਦੇ ਸੀ ਇਹ ਪਾਰਟੀਆਂ ਦੇ ਜੀ ਐਂ ਹੋ ਗਿਆ ਇਹ, ਤੇ ਲੋਕ ਲਹਿਰ ਜਦੋਂ ਉੱਠ ਖੜਦੀ ਆ ਉਦੋਂ ਇਹ ਸੰਭਲਦੀ ਨਹੀਂ ਜੀ, ਇਹ ਇਹ ਕਿਸੇ ਤੋਂ ਸਮਝਦੀ ਨਹੀਂ ਹੁੰਦੀ।
ਹੁਣ ਉਹ ਕੰਮ ਹੋ
ਇਹ ਲੋਕ ਲਹਿਰ ਆ ਜਿਹੜੀ, ਇਹ ਲੋਕ ਲਹਿਰ ਬਹੁਤ ਖਰਾਬ ਹੁੰਦੀ ਆ। ਇਹ ਪਹਿਲਾਂ ਵੀ ਆਖਦੇ ਸੀ ਵੀ ਇਹ ਕਾਮਰੇਡ ਆ ਜੀ, ਇਹ ਨਕਸਲਬਾੜੀ ਆ, ਇਹ ਅੱਤਵਾਦੀ ਵੀ ਆ, ਸਭ ਕੁਛ ਆਖਿਆ ਹੈਗਾ, ਤੇ ਉਹੀ ਉਦੋਂ ਆਖਦੇ ਸੀਗੇ ਅੰਗਰੇਜ਼ਾਂ ਵੇਲੇ ਤੇ ਉਹੀ ਹੁਣ ਆਖੀ ਜਾਂਦੇ ਨੇ। ਇਹ ਸਰਕਾਰਾਂ ਦੀਆਂ ਸਿਰਫ ਪਾਲਿਸੀਆਂ ਹੁੰਦੀਆਂ ਨੇ ਇਹ, ਇਹਨਾਂ ਨੂੰ ਪਾੜ ਕੇ ਰੱਖੋ ਲੋਕਾਂ ਨੂੰ ਵੀ ਰਾਜ ਕਰੋ ਆਪਦਾ ਬਸ, ਹੋਰ ਇਹਨਾਂ ਦਾ ਕੋਈ ਇਹਦੇ ਕੋਈ ਹੈ ਨਹੀਂਗਾ।
ਆਜੋ।
ਤੇ ਕੋਈ ਇਹਦੇ 'ਚ ਕੋਈ ਕਿਸੇ ਨੂੰ ਸਿਖਾਇਆ ਨਹੀਂਗਾ ਜੀ, ਵੀ ਨਾ ਮੈਂ ਇਹਨੂੰ ਸਿਖਾਇਆਗਾ, ਨਾ ਨਾ ਇਹਨੇ ਮੈਨੂੰ ਸਿਖਾਇਆਗਾ। ਇਹ ਹਰੇਕ ਆਪੋ ਆਪਣੇ ਆਪ ਦੇ ਲੋੜ ਲਈ ਉੱਠਿਆ ਅਗਲਾ ਵੀ ਮੇਰਾ ਮੇਰਾ ਸਭ ਕੁਝ ਖੋਹੀਦਾ ਅੱਜ, ਤੇ ਅਸੀਂ ਤਾਂ ਉੱਠਿਆ। ਹਰੇਕ ਬੰਦਾ, ਕੋਈ ਕਿਸੇ ਦਾ ਸਿਖਾਇਆ ਨਹੀਂ ਉੱਠਿਆ, ਨਾ ਕਿਸੇ ਕੈਪਟਨ ਨੇ ਸਿਖਾਇਆ, ਨਾ ਕਿਸੇ ਬਾਦਲ ਨੇ, ਨਾ ਕਿਸੇ ਮੋਦੀ ਨੇ। ਹਰੇਕ ਤੰਗ ਆਏ ਉੱਠੇ ਵੇ ਨੇ।
ਉੱਠੀਆਂ ਤਾਂ ਹੈਗੀਆਂ ਪਰ ਜ਼ਮੀਰਾਂ ਨੇ,
ਹਾਂ ਹਾਂ, ਜ਼ਮੀਰਾਂ ਹੈਗੀਆਂ ਨੇ ਬਸ। ਹਾਂ ਹਾਂ।
ਜ਼ਮੀਰਾਂ ਉੱਠੀਆਂ ਨੇ। ਤੇ ਬਾਪੂ ਜੀ, ਬਾਈ ਜੀ, ਗੱਲ ਇਹੀ ਹੈ ਕਿ ਵੀ ਇਹ ਕਹਿੰਦੇ ਨੇ ਕਿ ਵੀ ਅੰਦੋਲਨ ਦੇ ਵਿੱਚ ਕਾਮਰੇਡਾਂ ਦਾ ਅੰਦੋਲਨ ਹੈ, ਮੋਢੀ ਜਿਹੜੇ ਨੇ ਉਹ ਪਾਰਟੀਆਂ ਬਣੀਆਂ ਹੋਈਆਂ ਨੇ, ਗੁੰਮਰਾਹ ਕਰ ਰਹੇ ਆ, ਬੀਜੇਪੀ ਪਾਰਟੀ ਕਹਿੰਦੀ ਹੈਗੀ ਇਦਾਂ ਦਾ ਕੁਛ ਵੀ ਅਸੀਂ ਲੋਕਾਂ ਨੂੰ ਸਮਝਾਉਣ ਵਾਸਤੇ ਇਹਨਾਂ ਦੇ ਵਿੱਚ ਜਾਵਾਂਗੇ।
ਨਹੀਂ, ਗਲਤ ਹੈ ਜੀ, ਇਹ ਗਲਤ ਹੈ ਜੀ ਇਹ ਸਾਰਾ ਹੀ।
ਕੋਈ ਕਿਸੇ ਦੇ ਮਤਲਬ ਆਖੇ ਤੋਂ ਨਹੀਂ, ਇਹ ਤਾਂ ਜ਼ਿਮੀਂਦਾਰ ਆਪਦੀ ਆਪ ਚੱਲਿਆ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਇਹ ਗਲਤ ਮਤਲਬ ਕੰਮ ਹੁੰਦਾ ਤਾਂ ਜ਼ਿਮੀਂਦਾਰ ਚੱਲਿਆ, ਸਾਰਾ ਕੁਝ ਖੋਹੀ ਦਾ।
ਤੇ ਅੱਛਾ, ਇੱਥੇ ਸੱਥਾਂ ਦੇ ਵਿੱਚ ਹੁਣ ਜਿਵੇਂ ਪਹਿਲਾਂ ਜ਼ਿਆਦਾ ਰੌਣਕਾਂ ਹੁੰਦੀਆਂ ਸੀਗਾ, ਬੜਾ ਵੱਡਾ ਹਾਸੇ ਠੇਠੇ ਚੱਲਦੇ ਹੁੰਦੇ ਸੀਗੇ, ਤੇ ਹੁਣ ਕਿੱਦਾਂ ਕੁ ਸਮਾਂ ਲੰਘਦਾ ਗਾ?
ਐ ਨਾ ਬੰਦੇ ਸਾਰੇ ਉੱਥੇ ਬੈਠੇ ਆ ਤੇ ਉਹ ਮਤਲਬ ਐ ਟਾਈਮ ਪਾਸ ਤਾਂ ਕਰਨਾ ਹੀ ਆ। ਫਿਰ ਉਹਨਾਂ ਪਿੰਡਾਂ 'ਚ ਮਤਲਬ ਜਿਹੜੇ ਆਮ ਬੰਦੇ ਆ, ਫਿਰ ਕੋਈ ਮਾੜਾ ਮੋਟਾ ਘਰਾਂ ਦਾ ਵੀ ਰੱਖਣਾ ਨਿਗਾਹਦਾਰੀ ਤਾਂ ਹੋਈ ਹੈ। ਹੈ ਜੀ, ਆਹ ਗੱਲ ਆ।
ਕਿੰਨੇ ਕੁ ਕਿਵੇਂ ਤੁਸੀਂ ਫਿਰ ਨਿਗਾਹ ਬਾਰੀ ਰੱਖਦੇ ਹੋਗੇ ਸਾਰਾ ਕੁਝ ਕਿਵੇਂ?
ਨਿਗਾਹ ਬਾਈ, ਜਿਵੇਂ ਕੋਈ ਮਤਲਬ ਕਿਸੇ ਦੀ ਲੋੜ ਆ ਉਵੇਂ ਮਤਲਬ ਪਾਣੀ ਧਾਣੀ ਦਾ ਵੀ ਕਰ ਲਈਦਾ, ਸਾਰੇ ਕੰਮ ਹੀ ਕਰੀਦੇ ਆ।
ਸਾਰੇ ਕੰਮ ਤੇ ਫਿਰ ਤਾਂ ਥੱਕ ਹਾਰ ਕੇ ਤਾਂ ਫਿਰ ਜਮਾਂ ਹੀ ਪੂਰੇ ਘਰੇ ਪੈਂਦੇ ਹੋਗੇ, ਸਾਰਾ ਦਿਨ ਹੀ ਲੰਘ ਜਾਂਦਾ ਹੋਊਗਾ ਹੈਂ?
ਹਾਂ, ਥੱਕ ਕਰਕੇ ਲੰਘ ਜਾਂਦਾ ਟਾਈਮ, ਬਸ ਐਂ ਬਸ ਟਾਈਮ ਟੱਪੀ ਜਾਂਦਾ ਜੀ। ਹਾਂ ਹਾਂ
ਹੋ ਜਾਂਦਾ ਇੱਕ ਅੱਧਾ।
ਹਾਂ।
ਸੋ ਅ, ਗੱਲ ਇਹੀ ਹੈ ਕਿ ਵੀ ਅਸੀਂ ਤੁਹਾਡੇ ਰੂਬਰੂ ਕਰਵਾ ਰਹੇ ਹਾਂ ਉਹ ਤਸਵੀਰਾਂ ਜਿਹੜੀਆਂ ਕਿ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਜਿਹੜੇ ਬਾਬੇ ਸਾਡੇ ਨੌਜਵਾਨ, ਸਾਡੇ ਬਜ਼ੁਰਗ ਜਿਹੜੇ ਕਈ ਸੱਥਾਂ ਦੇ ਵਿੱਚ ਬੈਠ ਕੇ ਰੌਣਕਾਂ ਲਾਉਂਦੇ ਨੇ, ਤੇ ਕਿਤੇ ਨਾ ਕਿਤੇ ਰੌਣਕਾਂ ਜ਼ਰੂਰ ਘਟੀਆਂ ਨੇ। ਤੇ ਫਿਰ ਵੀ ਅਸੀਂ ਜੇਕਰ ਗੱਲ ਕਰੀਏ ਤਾਂ ਇਹ ਤਸਵੀਰਾਂ ਤੁਹਾਡੇ ਰੂਬਰੂ ਕੀਤੀਆਂ ਨੇ, ਤੇ ਇਸ ਦੇ ਵਿੱਚ ਇਹੀ ਹੈ ਕਿ ਵੀ ਜਿਹੜੇ ਪਰਿਵਾਰ ਜਿਹੜੇ ਨੇ ਉਹ ਪਿੱਛੇ ਜਿਹੜੇ ਜਿਨ੍ਹਾਂ ਦੇ ਪਰਿਵਾਰ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਅ, ਦੇਖ ਰੇਖ ਸੰਭਾਲ ਦੇ ਨਾਲ ਨਾਲ ਜਿਹੜੇ ਖੇਤਾਂ ਖੇਤਾਂ ਦੇ ਜਾਂ ਹੋਰ ਨਿੱਜੀ ਕੰਮ ਹੋਰ ਵੀ ਹੁੰਦੇ ਨੇ, ਤਾਂ ਉਹਨਾਂ ਨੂੰ ਵੀ ਇਹ ਦੇਖਦੇ ਨੇ ਪਿੱਛੋਂ। ਸਹਿਯੋਗੀ ਰਾਜੇਸ਼ ਦੇ ਨਾਲ ਮੈਂ ਹਾਂ ਗੌਤਮ ਕੁਮਾਰ, ਤੇ ਤੁਸੀਂ ਵੇਖ ਰਹੇ ਹੋ on air ਪਿੰਡ ਬਹਿਮਣ ਦੀਵਾਨਾ, ਬਠਿੰਡਾ।